ਕਿ ਮੇਰੇ ਪਾਪਾ ਨੂੰ ਬੜਾ ਹੁੰਦਾ ਸੀਗਾ, ਕਿਉਂਕਿ ਪਿੰਡਾਂ ਦੇ ਸੀਗੇ, ਅਹ ਚਾਚੇ ਮੇਰੇ ਸਬਜ਼ੀਆਂ ਸੁਬਜ਼ੀਆਂ ਲਾਉਂਦੇ ਹੁੰਦੇ ਸੀ, ਸਾਰੀ ਸਬਜ਼ੀ ਉਹਨਾਂ ਦੀ ਮੰਡੀ 'ਚ ਜਾਂਦੀ ਹੁੰਦੀ ਸੀ ਚੰਡੀਗੜ੍ਹ। ਹੁਣ ਤਾਂ ਚਲੋ ਉਹਨਾਂ ਨੇ ਕੰਮ ਛੱਡ ਦਿੱਤਾ, ਹੋਰ ਬੱਚਿਆਂ ਨੇ ਹੋਰ ਹੋਰ ਆਪਣਾ ਕੰਮ ਸ਼ੁਰੂ ਕਰ ਲਿਆ, ਤੇ ਇਸ ਕਰਕੇ ਸ਼ਾਇਦ ਪਤਾ ਨਹੀਂ।
ਬਿਜ਼ਨਸ ਕਰ ਲਿਆ, ਹਾਂਜੀ। ਹੂੰ
ਬਾਕੀ ਮੈਂ ਤੁਹਾਨੂੰ ਦੱਸਿਆ ਨਾ ਕਿ ਰੋਪੜ ਸਤਲੁਜ ਦੇ ਕਨ- ਦਰਿਆ ਦੇ ਕਿਨਾਰੇ ਮੇਰਾ ਜਨਮ ਹੋਇਆ ਹੈ। ਰੋਪੜ ਦੇ ਵਿੱਚ ਪਤਾ ਨਹੀਂ ਪ੍ਰਕਿਰਤੀ 'ਚ ਉੱਠੀ ਆ ਜਾਂ ਕੀ, ਮ- ਮਾਲਕ ਜਾਣਦਾ ਜੋ ਵੀ ਹੈ, ਪਰ ਮੈਨੂੰ ਇਹਨਾਂ ਨਾਲ ਬਹੁਤ ਪਿਆਰ ਆ।
ਹੂੰ ਬਹੁਤ ਪਿਆਰ।
ਸੋ ਆਪਾਂ ਮੈਂ ਕਰਦੀ ਰਹਿੰਦੀ ਹਾਂ ਸਾਰਾ ਕੁਝ। ਮੈਂ ਕਦੇ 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 ਬਣਾ ਕੇ ਨਾ ਆਪਣੇ ਇੰਸਟਾਗ੍ਰਾਮ ਤੇ ਪਾਉਂਦੀ ਰਹਿੰਦੀ ਆ, ਮੋਰਾਂ ਦੇ ਨਾਲ ਗੱਲਾਂ ਕਰਦੀ ਆ, ਘੁੱਗੀਆਂ, ਗਟਾਰਾਂ, ਇੱਥੇ ਹਰ ਤਰ੍ਹਾਂ ਦਾ ਪੰਛੀ ਆ ਜੀ।
ਪੰਛੀ ਹੈ।
ਗਰੜ ਫੰਗ ਹੁੰਦਾ ਕਹਿੰਦੇ ਦੁਸਹਿਰੇ ਨੂੰ ਦਿਖਦਾ, ਇੱਥੇ ਰੋਜ਼ ਹੀ ਦਿਖਦਾ ਤੁਹਾਨੂੰ।
ਹਾਂਜੀ ਹਾਂਜੀ ਹਾਂਜੀ। ਕਿਆ ਬਾਤ।
ਸਰਦੂਲ ਭਾਜੀ ਵੀ ਇਸੇ ਤਰ੍ਹਾਂ ਹੀ ਪਿਆਰ ਕਰਦੇ ਸੀ ਪ੍ਰਕਿਰਤੀ ਨੂੰ?
ਬਿਲਕੁਲ ਏਦਾਂ ਹੀ ਪਿਆਰ ਕਰਦੇ ਸੀ। ਅਸੀਂ ਇੱਥੇ ਹੀ ਬਹਿ ਜਾਂਦੇ ਹੁੰਦੇ ਸੀਗੇ, ਚਾਹ ਇੱਥੇ ਪੀਣੀ, ਮੱਕੀ ਦੀ ਰੋਟੀ, ਸਾਗ ਇੱਥੇ ਬਹਿ ਕੇ ਖਾਣਾ। ਔਰ ਚਿੜੀਆਂ ਤੁਹਾਨੂੰ ਹਰ ਤਰ੍ਹਾਂ ਦੀਆਂ, ਛੋਟੀ ਛੋਟੀਆਂ, ਰੰਗ ਬਿਰੰਗੀਆਂ, ਵੱਡੀਆਂ, ਹਰ ਤਰ੍ਹਾਂ ਦੀਆਂ ਚਿੜੀਆਂ, ਘੁੱਗੀਆਂ, ਗਟਾਰਾਂ, ਜਿਹੜੀਆਂ ਖਤਮ ਹੋ ਚੁੱਕੀਆਂ ਚਿੜੀਆਂ ਪੰਛੀ, ਉਹ ਵੀ ਤੁਹਾਨੂੰ ਇਸ ਘਰ 'ਚ ਮਿਲਣਗੇ। ਮੋਰ ਤਾਂ ਅਥਾਹ ਨੇ, ਮੋਰਨੀਆਂ, ਮੋਰ। ਬ- ਇੰਨਾ ਸਵੇਰੇ ਸਵੇਰੇ ਉੱਠੀਦਾ ਨਾ, ਇੰਨਾ ਸੋਹਣਾ ਇਹਨਾਂ ਦੀ ਆਵਾਜ਼ਾਂ ਆਉਂਦੀਆਂ ਨੇ, ਜਿਵੇਂ ਕੁਦਰਤ ਸੰਗੀਤ ਕੁਦਰਤ ਗਾ ਰਹੀ ਹੁੰਦੀ ਹੈ ਨਾ, ਇਦਾਂ ਲੱਗਦਾ ਹੁੰਦਾ ਹੈ।
ਹੂੰ ਬਿਲਕੁਲ, ਜਿਵੇਂ ਲੋਕ ਬਾਹਰ ਇਹਦੇ ਬਾਰੇ ਦੱਸਦੇ ਨੇ ਨਾਲ ਪ੍ਰਕਿਰਤੀ ਬਾਰੇ, ਹੈ ਨਾ ਵੀ ਉਹ ਧੂਪ ਮਲਿਆਨ ਲੋ ਪਵਨ ਚਰੋ ਕਰੇ, ਸਗਲ ਬਨ ਰਾਏ ਫੁਲੰਤ ਜੋਤੀ, ਕੈਸੀ ਆਰਤੀ ਹੋਏ ਭਵ ਖੰਡ ਨਾ ਤੇਰੀ ਆਰਤੀ।
ਹਾਂਜੀ ਹਾਂਜੀ ਹਾਂਜੀ, ਸਹੀ ਸਹੀ ਸਹੀ। ਹਾਂ, ਉਹ ਆਪੇ ਹੀ ਸਾਰਾ ਕੁਝ ਹੋਇਆ। ਅ- ਅ- ਮੈਂ ਕਦੇ ਵੀ ਫੁੱਲ ਤਾਰ ਕੇ ਭਗਵਾਨ ਨੂੰ ਨਹੀਂ ਚੜਾਉਂਦੀ। ਮੈਂ ਕਹਿੰਦੇ ਚੜੇ ਹੋਏ ਆ ਜਿਹੜੇ ਫੁੱਲ, ਲਾ ਦਿਓ ਇੱਥੇ।
ਚੜੇ ਹੋਏ।
ਜਿਹੜੇ ਵੀ ਹੈਗੇ, ਜਿਹੜੇ ਭਗਵਾਨ ਨੂੰ ਕਹਿੰਦੇ ਨੇ ਫੁੱਲ ਚੜਾਉਣੇ ਆ, ਉਹ ਲਾ ਦਿਓ ਉਹ ਵਾਲੇ ਇੱਥੇ, ਉਹਨਾਂ ਨੂੰ ਤੋੜੋ ਨਾ, ਕਿਉਂਕਿ ਉਹ ਤਾਂ ਖੁਸ਼ਬੂ ਆ ਪਰਮਾਤਮਾ ਦੀ ਆਪਣੇ ਆਪੇ।
ਹੂੰ ਤੋੜੋ ਨਾ।
ਪਰਮਾਤਮਾ ਕਿਹੜੇ ਇੱਕ ਥਾਂ ਤੇ ਸੀਮਤ ਆ? ਉਹ ਤਾਂ ਹਰ ਕਣ ਕਣ ਦੇ ਵਿੱਚ ਆ, ਉਹ ਤਾਂ ਰਮਿਆ ਹੋਇਆ, ਉਹ ਤਾਂ ਰਾਮ ਪਰਮਾਤਮਾ ਹਰ ਕਣ ਕਣ ਚ ਰਮਿਆ ਹੋਇਆ, ਉਹਨੂੰ ਆ ਰਹੀ ਹੈ ਸਾਰੀ ਖੁਸ਼ਬੂ।
ਬਿਲਕੁਲ, ਉਹ ਤਾਂ ਕਣ ਕਣ ਚ ਹੈ। ਹਾਂ। ਹੂੰ
ਪ੍ਰਵਾਨ ਨਹੀਂ ਕੀਤਾ ਪਰਮਾਤਮਾ ਗੁਰਬਾਣੀ ਨੇ ਵੀ ਫੁੱਲ ਚੜਾ ਕੇ ਤੋੜ ਕੇ ਚੜਾਓ।
ਹਾਂ, ਨਾ ਨਾ,
ਹਾਂ, ਕਹਿ ਪਾਤੀ ਤੋੜੈ ਮਾਲਣੀ ਹਰ ਪਾਤੀ ਪਾਤੀ ਜੀਓ, ਜਿਸ ਪਾਹਨ ਕੋ ਪਾਤੀ ਤੋੜੈ ਸਿਰ ਪਾਹਨ ਨਿਰਜੀਓ।
ਹਾਂ ਹਾਂ।
ਮਤਲਬ ਪੱਤੇ ਪੱਤੇ ਵਿੱਚ ਵੀ ਜਾਨ ਹੈ, ਲੇਕਿਨ ਜਿਹੜਾ ਤੁਸੀਂ ਤੋੜ ਕੇ, ਹਾਂ,
ਹਾਂ, ਪਰ ਰੱਬ ਵਸਦਾ ਹੈ। ਹਾਂ, ਤੁਹਾਡੀ ਬਿਮਾਰੀ ਵਾਸਤੇ, ਕਿਸੇ ਚੀਜ਼ ਵਾਸਤੇ ਤੁਹਾਨੂੰ ਚਾਹੀਦੀ ਆ, ਫਿਰ ਤੁਸੀਂ ਤੋੜ ਕੇ ਉਹਦਾ ਸੇਵਨ ਕਰ ਸ- ਖਾਣ ਵਾਸਤੇ ਸੇਵਨ ਕਰ ਸਕਦੇ ਆ।
ਖਾਣਾ ਕਿੱਥੇ ਕਿੱਥੇ ਲਵਾਉਣਾ ਜੀ ਆਪਾਂ ਨੇ?
ਇਹ ਕਹਿੰਦੇ ਲਸੂੜਾ
ਇਹ ਲਸੂੜਾ।
ਲਸੂੜਾ
ਪੰਜ ਬਾਂਸ ਲਿਆਂਦੇ ਭੈਣ ਜੀ ਉੱਥੇ ਲਾਉਣ ਵਾਸਤੇ ਆਪਾਂ ਨੇ।
ਨਿੰਬਾਂ ਦੀਆਂ। ਅੱਛਾ ਅੱਛਾ ਅੱਛਾ।
ਹਾਂ, ਪੰਜ ਨਿੰਮਾਂ ਨਿੰਮਾਂ ਲਿਆਂਦੀਆਂ ਆਪਾਂ, ਟਾਹਲੀਆਂ ਲਿਆਂਦੀਆਂ
ਨਿੰਮਾਂ ਦੇਖ ਲਓ, ਸਾਡੇ ਨਿੰਮਾਂ ਬਹੁਤ ਲੱਗੀਆਂ ਹੋਈਆਂ ਨੇ, ਬਿੱਲ ਬਿੱਲ ਬਹੁਤ ਲੱਗੇ ਹੋਏ ਨੇ।
ਇਹ ਵੀ ਸੈਂਟਰ 'ਚ ਨਾ ਲਾਓ,
ਹਨਾ, ਬਿੱਲ ਆਪਾਂ ਨੈਚੁਰਲੀ ਚੀਜ਼ਾਂ ਲੈ ਕੇ ਆਂਦੇ ਜਿਹੜੇ ਲੋਕਾਂ ਨੂੰ ਬਿਮਾਰੀਆਂ ਵੀ ਠੀਕ ਹੋਣ ਲੋਕਾਂ ਦੀਆਂ ਨਾ, ਵੀ ਬੂਟਾ ਹੀ ਨਹੀਂ ਉਹਨਾਂ ਲੋਕਾਂ ਦੇ, ਜਿਵੇਂ ਸੁਹਾਂਜਣਾ,
ਹਾਂਜੀ ਹਾਂਜੀ ਹਾਂਜੀ।
ਇਹਦੇ ਸੈਂਟਰ 'ਚ ਲਾ
ਉਹਦੇ ਨਾਲ ਤਿੰਨ ਸੌ ਬਿਮਾਰੀ ਖਤਮ ਹੁੰਦੀ ਹੈ।
ਅਹ ਮੈਂ ਉਹ ਦੇਖਣਾ ਹੁੰਦਾ ਨਾ ਵੀ ਇਹਦਾ ਉਹ।
ਹੈ ਨਾ। ਇਹ ਸਪੇਸ ਨੇ ਕਾਫੀ ਲੈਣੀ ਹੈ ਨਾ ਜੀ।
ਹਾਂਜੀ ਹਾਂਜੀ, ਇਹਨੂੰ ਫਿਰ ਆਪਾਂ ਨਾ, ਹਾਂਜੀ, ਇੱਥੇ ਲਾ ਦਿੰਦੇ ਆ, ਕਿਉਂਕਿ ਇੱਥੇ ਸਾਗ ਸਬਜ਼ੀ ਵੀ ਬੀਜੀ ਦੀ ਹੈ ਨਾ ਅਸੀਂ।
ਲਿਆਓ ਜੀ। ਹੂੰ ਹੂੰ ਹੂੰ
ਲਓ, ਆ ਲਾਓ ਲਗਾ।
ਟਾਹਲੀ ਵੀ ਇੱਕ ਆਪਾਂ ਉਧਰ।
ਲਓ ਜੀ, ਆ ਅੱਜ ਸਰ।
ਮੈਮ, ਮਾੜਾ ਇੱਕ ਨਾ ਇੱਕ ਫੋਟੋ ਕਰਵਾ ਦਿਓ ਐ ਲਾਉਂਦੇ ਹੋਏ ਨੂੰ।
ਮੈਨੂੰ ਫੜ ਲੈਣਾ, ਸਾਂਭ ਲੈਣਾ ਤੁਸੀਂ।
ਇੱਕ ਮਿੰਟ ਜੀ, ਇੱਕ ਮਿੰਟ।
ਇੱਕ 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 ਸੈਕਿੰਡ।
ਇਹ ਮੈਂ ਤੁਹਾਡੀ ਕੋਲ ਨਾ ਪੰਜਾਬੀ ਜਾਗਰਣ ਅਖਬਾਰ ਉਹ 'ਚ ਵੀ ਲਾਉਣੀ ਹੈ ਜੀ। ਮੈਂ ਇੱਕ ਮਿੰਟ ਠਹਿਰੋ।
ਅੱਛਾ ਅੱਛਾ।
ਮਾੜੀ ਇੱਕ ਫੋਟੋ ਕਰਨੀ ਮੇਰੀ ਨਾਲ, ਉਹਦੇ ਨਾਲ ਇੱਥੋਂ ਥੱਲੋਂ ਚੱਲ ਰਹੀ ਹੈ।
ਹਰਿਆਵਲ ਹੈ ਇਹ। ਹਾਂਜੀ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਦੇਖੀ ਯਾਰ, ਰਿਕਾਰਡਿੰਗ ਦੋ ਦੋ ਫੜੇ ਨੇ।
ਮਿੱਟੀ ਮੈਨੂੰ ਪਤਾ ਨਾ ਸਾਫ਼ ਤੁਹਾਡੀ ਅੰਦਰ ਦੀ, ਬਾਹਰ ਸੱਪ ਸਪੋਲੇ ਸੌ ਤਰ੍ਹਾਂ ਦੀ ਹੁੰਦੀ ਹੈ ਨਾ,
ਹਾਂ।
ਹਾਂ ਜੀ, ਹਾਂ ਜੀ, ਹਾਂ ਜੀ,
ਉਹ ਮੈਂ ਆਪੇ ਕਰਦੀ ਹਾਂ।
ਇਹ ਨਾਲ ਨਾ ਆਪਾਂ ਕੋਈ ਸਪੋਰਟ ਲਾ ਦਾਂਗੇ ਜਿਹਦੇ ਨਾਲ ਇਹ ਸਿੱਧਾ ਖੜਾ ਰਹੂਗਾ।
ਉਹ ਡੱਕਾ ਯਾਰ। ਹਾਂਜੀ।
ਹਾਂਜੀ, ਉਹ ਮੈਂ ਲਵਾ ਦੇਣੀ ਆ, ਉਹ ਮੈਂ ਲਵਾ ਦੇਣੀ ਆ।
ਹੂੰ। ਆਹ ਲਕਾਟ ਲੱਗਿਆ।
ਲੁਕਾਟ ਸਾਰੇ ਲੱਗੇ ਹੋਏ ਨੇ ਬੂਟੇ
ਹੂੰ।
ਇੱਥੇ, ਐ ਪਛਾਣ ਜੀ ਰਹਿੰਦੀ ਹੈ ਨਾ, ਫਿਰ ਲੱਗਿਆ ਹੋਇਆ ਬੂਟਾ। ਇਹਨੂੰ ਏਦਾਂ ਮੈਂ ਤਾਂ ਇਹੀ ਹੈ ਨਾ, ਸਾਰਾ ਦਿਨ ਜਦੋਂ ਮੈਂ ਵਿਹਲੀ ਹੁੰਨੀ ਆ, ਮੈਂ ਤਾਂ ਸਾਰਾ ਦਿਨ ਬੂਟਿਆਂ ਨੂੰ ਦੇਖੀ ਜਾਂਦੀ, ਕਿਹੜਾ ਟੇਢਾ ਹੋ ਗਿਆ, ਉਹਨੂੰ ਸਿੱਧਾ ਕਰਨਾ। ਤੇ ਜੇ ਉਹਨੂੰ ਦੇਖਦੀ ਆ ਪੱਤੇ ਨੂੰ ਕੋਈ ਪ੍ਰੋਬਲਮ ਤਾਂ ਨਹੀਂ ਹੈਗੀ, ਚੂਨਾ ਚਾਨਾ ਫਿਰ ਮੈਂ ਰਾਤ ਨੂੰ ਭਿਓ ਦਿੰਦੀ ਆ, ਸਵੇਰੇ ਜਦੋਂ ਉਹਦਾ ਪਾਣੀ ਠੰਡਾ ਹੋ ਜਾਂਦਾ ਫਿਰ ਪਾਣੀ ਪਾ ਦਿੰਦੀ ਹਾਂ। ਜਿਹਨੂੰ ਕੈਲਸ਼ੀਅਮ ਦੀ ਲੋੜ ਹੁੰਦੀ ਆ, ਪੋਟਾਸ਼ੀਅਮ ਦੀ ਲੋੜ ਆ, ਤਾਂ ਅਸੀਂ ਉੱਦਾਂ ਦੀ ਚੀਜ਼ਾਂ, ਕੇਲਿਆਂ ਦੇ ਛਿਲਕ ਹੁੰਦੇ ਆ, ਉਹਦੀ ਖਾਦ ਪਾਉਂਦੀ ਰਹਿੰਦੀ ਆ ਮੈਂ ਇਹਨਾਂ ਦੇ ਵਿੱਚ ਨਾ।
ਮੈਡਮ, ਇੱਕ ਗੱਲ ਤਾਂ ਹੈ, ਇਹ ਗੱਲਾਂ ਤੋਂ ਇਹ ਕਲੀਅਰ ਹੁੰਦਾ ਕਿ ਜਿਹੜਾ ਪ੍ਰਕਿਰਤੀ ਦੇ ਨਾਲ ਜਿਹੜਾ ਤੁਸੀਂ ਇੰਨੇ ਡੂੰਘਾਈ 'ਚ ਜੁੜੇ ਹੋਏ ਨਾ, ਅੱਜ ਕੱਲ੍ਹ ਦੀ ਨਵੀਂ ਜਨਰੇਸ਼ਨ ਲਈ ਇੱਕ ਬਹੁਤ ਬੜਾ ਮੈਸੇਜ ਹੈ ਇਹ ਕਿ ਬਿਲਕੁਲ ਦੇਖੋ, ਅਸੀਂ ਗਲਵਜ਼ ਲਿਆਏ ਸੀ ਮੈਡਮ ਲਈ ਵੀ ਕਿਤੇ ਮੈਡਮ ਨੂੰ ਡਸਟ ਦੇ ਨਾਲ, ਮਿੱਟੀ ਨਾਲ ਕੋਈ ਪ੍ਰੋਪਰ, ਮੈਡਮ ਸਾਡੇ ਨਾਲੋਂ ਪਹਿਲਾਂ ਦੇਖੋ ਪ੍ਰੋਪਰ ਮਿੱਟੀ ਦੇ ਨਾਲ। ਦੇਖੋ, ਇਹ ਕਹਿੰਦੇ ਮੈਨੂੰ ਇਹਦੇ 'ਚ ਖਣਿਜ ਮਿਲਦੇ ਨੇ। ਮੈਮ ਜੀ ਨੂੰ ਬਹੁਤ ਜਾਣਕਾਰੀ ਹੈ ਇਹਨਾਂ ਚੀਜ਼ਾਂ ਦੀ। ਸੋ ਸਾਰਿਆਂ ਨੂੰ ਬੇਨਤੀ ਹੈ, ਜਿੰਨੇ ਵੀ ਸਿੰਗਲ ਆਪਣੇ ਸਿੰਗਰ ਵੀਰ ਹੈਗੇ ਨੇ ਜਾਂ ਇਹਨਾਂ ਦੇ ਫਾਲੋਅਰਸ ਹੈਗੇ ਨੇ, ਉਹ ਵੱਧ ਤੋਂ ਵੱਧ ਪਲਾਂਟੇਸ਼ਨ ਕਰੋ।
ਅਸੀਂ ਵੀ ਮਿੱਟੀ ਹੋਈ ਆ।
ਜਦ ਐਡੇ ਵੱਡੇ ਸੈਲੀਬ੍ਰਿਟੀ ਕਰ ਸਕਦੇ ਆ ਤਾਂ ਆਪਾਂ ਤਾਂ ਕੀ ਚੀਜ਼ ਹੈ, ਠੀਕ ਹੈ ਨਾ ਜੀ?
ਇਹ ਜਿਹੜੀ ਮਿੱਟੀ ਹੈ ਨਾ, ਆਪਾਂ ਇੱਕ ਦਿਨ ਮਿੱਟੀ ਹੋ ਜਾਣਾ, ਸਰੀਰ ਇਹ ਮਿੱਟੀ ਤੋਂ ਹੀ ਬਣਿਆ ਹੈ।
ਹਾਂਜੀ।
ਜੋ ਕੁਝ ਵੀ ਅਸੀਂ ਖਾਂਦੇ ਆ, ਸਾਡੀ ਸਰੀਰ ਨੂੰ ਜ਼ਰੂਰਤ ਆ ਖੁਰਾਕ ਦੀ, ਉਹ ਮਿੱਟੀ ਚੋਂ ਹੀ ਆਉਂਦੀ ਆ।
ਮਿੱਟੀ 'ਚ।
ਸੋ ਇਹ ਮਿੱਟੀ ਹੈ ਨਾ ਜਿਹੜੀ, ਇਹ ਭਾਗਾਂ ਵਾਲੀ ਹੁੰਦੀ ਆ। ਇਹ ਇਹਦੇ ਸਾਡਾ ਜੀਵਨ ਆ ਮਿੱਟੀ, ਇਹਦੇ ਵਿੱਚੋਂ ਕਿੰਨਾ ਕੁਛ ਉਪ- ਉਪਜਦਾ ਹੈ।
ਹੂੰ
ਸਾਡੀ ਮਾਂ ਹੈ ਇਹ। ਸੋ ਇੱਕ ਕਿਸਾਨ ਇਹ ਮਿੱਟੀ ਦੀ ਕੀਮਤ ਜਾਣਦਾ ਹੈ ਕਿ ਇਹਦੀ ਮਿੱਟੀ ਦੀ ਕੀਮਤ ਕਿਆ ਹੁੰਦੀ ਆ, ਉਹਨੂੰ ਉਪਜਾਊ ਕਰਨ ਵਾਸਤੇ ਉਹ ਕਿੰਨਾ ਕੁਛ ਕਰਦਾ ਸੀ।
ਹੂੰ
ਇੱਥੇ ਦੇਖ ਲਓ, ਹਵਨ ਵੀ ਕਰਾਈਦਾ ਤਾਂ ਕਿ ਵਾਤਾਵਰਨ ਸ਼ੁੱਧ ਰਵੇ। ਫਿਰ ਪੇੜ ਪੌਦਿਆਂ ਨੂੰ ਕੋਈ ਬਿਮਾਰੀ ਕੁਛ ਹੈਗਾ, ਉਹਦਾ ਅਸੀਂ ਸਪਰੇਅ ਨਹੀਂ ਕਰਦੇ ਕੈਮੀਕਲਸ ਦਾ ਕੋਈ ਵੀ।
ਹੂੰ ਨਿੰਮ ਦਾ
ਅਸੀਂ ਨਿੰਮ ਦੇ ਪੱਤਿਆਂ ਨਾਲ, ਨਿੰਮਾਂ ਬਹੁਤ ਲੱਗੀਆਂ ਹੋਈਆਂ, ਅਸੀਂ ਉਹਨਾਂ ਦਾ ਹੀ ਪਾਣੀ ਉਹ ਬਣਾ ਕੇ ਉਹ ਸਪਰੇਅ ਕਰ ਦਈਦਾ। ਜਾਂ ਫਿਰ ਕੁਛ ਚੀਜ਼ਾਂ ਐਸੀਆਂ ਹੁੰਦੀਆਂ ਨੇ, ਉਹ ਤੁਸੀਂ ਨਾਲ ਨਾਲ ਲਗਾ ਦਿਓ। ਜਿਵੇਂ ਸਬਜ਼ੀਆਂ ਲਗਾਈ ਦੀਆਂ ਨੇ ਨਾ, ਕਈ ਵਾਰੀ ਸਬਜ਼ੀਆਂ ਨੂੰ ਕੀੜਾ ਲੱਗ ਜਾਂਦਾ ਜਾਂ ਖਰਾਬ ਹੋ ਜਾਂਦੀ, ਉੱਥੇ ਤੁਸੀਂ ਜਿਹੜੇ ਫੁੱਲ ਨਹੀਂ ਹੁੰਦੇ ਉਹਦੇ ਆਪਣਾ, ਜਿਹੜੇ ਆਪਾਂ ਭਗਵਾਨ ਗਣੇਸ਼ ਭਗਵਾਨ ਨੂੰ ਚੜਾਉਂਦੇ ਹੁੰਦੇ ਆ, ਨੱਲਾ ਨਾ ਗੇਂਦਾ, ਨਾ ਹੀ ਭੁੱਲ ਗਈ, ਦੱਸੋ,
ਗੇਂਦੇ ਦੇ ਫੁੱਲ, ਗੇਂਦੇ ਦੇ।
ਗੇਂਦਾ।
ਗੇਂਦਾ ਲਗਾ ਦਿਓ ਉਹਦੇ ਵਿੱਚ, ਕੀੜਾ ਨਹੀਂ ਲੱਗਦਾ ਹੈਗਾ।
ਹੂੰ। ਹੂੰ।
ਤੇ ਨਾਲੇ ਤਾਂ ਖੁਸ਼ਬੂ, ਨਾਲੇ ਸੋਹਣਾ ਲੱਗਦਾ ਅੱਖਾਂ ਨੂੰ। ਬਹੁਤ ਸਾਰੀਆਂ ਚੀਜ਼ਾਂ ਤੁਸੀਂ ਕਰਕੇ ਦੇਖੋ ਇੱਕ ਵਾਰ, ਤੁਸੀਂ ਕਹੋਗੇ ਵੀ ਮੈਂ ਤਾਂ ਇਹ ਤੋਂ ਪਰੇ ਜਾਣਾ ਹੀ ਨਹੀਂ, ਇੰਨਾ ਆਨੰਦ ਆ ਇਹਦੇ ਵਿੱਚ।
ਮੇਰੇ ਖਿਆਲ ਨਾਲ ਪੱਤਰਕਾਰ ਵੀਰਾਂ ਨੂੰ ਮੈਂ ਇੱਕ ਹੋਰ ਬੇਨਤੀ ਕਰੂੰਗਾ ਵੀ ਹੋ ਸਕੇ ਇੱਕ ਸਪੈਸ਼ਲ ਮੈਡਮ ਦਾ ਇੱਕ ਇਹੋ ਜਿਹਾ ਬਲੌਗ ਬਣਾਇਆ ਜਾਵੇ ਜੋ ਪ੍ਰਕਿਰਤੀ ਦੇ ਨਾਲ ਸੰਬੰਧਿਤ ਹੋਵੇ, ਤਾਂ ਜੋ ਹੋਰਾਂ ਨੂੰ ਮੈਸੇਜ ਮਿਲੇ। ਅੱਜ ਬਹੁਤ ਮਤਲਬ ਸ਼ਾਰਟ ਘੱਟ ਟਾਈਮ ਦੇ ਵਿੱਚ ਮੈਮ ਆਪਾਂ ਕਰ ਰਹੇ ਹਾਂ, ਪਰ ਜ਼ਰੂਰਤ ਹੈ, ਦੇਖੋ ਜਿੰਨੀ ਜਾਣਕਾਰੀ ਤੁਹਾਡੇ ਕੋਲ ਹੈ, ਖਜ਼ਾਨਾ ਬਾਹਰ ਆਉਣਾ ਚਾਹੀਦਾ, ਤਾਂ ਜੋ ਮੈਂ ਫੇਰ ਕਹਿ ਰਿਹਾ ਵੀ ਜਿਹੜੇ ਤੁਹਾਡੇ ਫਾਲੋਅਰਸ ਨੇ, ਤੁਹਾਡੇ ਫੈਨਸ ਨੇ, ਉਹਨਾਂ ਦੇ ਅੰਦਰ ਇੱਕ ਮੈਸੇਜ ਜਾਵੇ ਵੀ ਜਦ ਇੰਨੀ ਜਾਣਕਾਰੀ ਸਾਡੇ ਮੈਮ ਰੱਖਦੇ ਨੇ, ਇੰਨੇ ਪ੍ਰਕਿਰਤੀ ਦਾ ਵਧੀਆ ਉਹ ਕਰਦੇ ਨੇ, ਤਾਂ ਵੀ ਉਹਨਾਂ ਨੂੰ ਵੀ ਮੈਸੇਜ ਮਿਲੇ ਤੇ ਉਹ ਵੀ ਪਲਾਂਟੇਸ਼ਨ ਕਰਨ।
ਜੀ ਜੀ, ਇਹ ਚੀਜ਼ਾਂ ਮੈਨੂੰ ਆਪਣੇ ਮੰਮੀ
ਮਹਾਰਾਜ ਨੇ ਘਰ ਦੇ ਵਿੱਚ ਹੀ ਇੰਨਾ ਉਹ ਬਖਸ਼ਿਆ ਹੋਇਆ।
ਸਾਡਾ ਹਿਮਾਚਲ ਪਿੱਛੇ ਜੇ ਨਾ ਸਾਡੀ ਮੇਰੀ ਭਤੀਜ ਨੂੰ ਦੀ ਰੋਟੀ ਸੀਗੀ, ਉਹਦਾ ਵਿਆਹ ਹੋਇਆ ਸੀ ਤੇ ਉਹਦੀ ਜਿਵੇਂ ਰੋਟੀ ਨਹੀਂ ਕਰਦੇ ਹੁੰਦੇ ਆਪਾਂ,
ਹੂੰ ਹੂੰ।
ਹਾਂਜੀ ਹਾਂਜੀ।
ਨਵਾਂ ਨਵਾਂ ਵਿਆਹ ਹੋਇਆ ਸੀਗਾ, ਦੋ ਤਿੰਨ ਮਹੀਨੇ ਬਾਅਦ ਅਸੀਂ ਇਸ ਘਰ 'ਚ ਜਦੋਂ ਆਈ, ਕੁਛ ਦਿਨ ਪਹਿਲਾਂ ਦੀ ਗੱਲ ਆ, ਮੈਨੂੰ ਆ ਕੇ ਉਹ ਹਿਮਾਚਲ ਦੀ ਆ, ਕਹਿੰਦੀ ਹਾਂ, ਕਹਿੰਦੀ ਇਹ ਤਾਂ ਐਂ ਲੱਗਦਾ ਮੈਂ ਹਿਮਾਚਲ 'ਚ ਪਹੁੰਚ ਗਈ ਹੁੰਨੀ ਆ।
ਹਾਂ
ਕਹਿੰਦੀ ਮੈਨੂੰ ਤਾਂ ਤੁਹਾਨੂੰ ਤਾਂ ਹਿਮਾਚਲ 'ਚ ਜਾਣ ਦੀ ਲੋੜ ਨਹੀਂ, ਪਹਾੜਾਂ ਤੇ ਇੱਥੇ ਹੀ ਹਿਮਾਚਲ ਆ। ਮੈਂ ਕਿਹਾ ਹਾਂ ਬਿਲਕੁਲ, ਉਹ ਦੇਖੋ ਕਿੰਨਾ ਫੁੱਲਾਂ ਨਾਲ ਭਰਿਆ ਪਿਆ।
ਬਿਲਕੁਲ।
ਹਾਂਜੀ ਹਾਂਜੀ।
ਹੋਰਾਂ ਦੇ ਨਾਲੋਂ ਟੈਂਪਰੇਚਰ ਤੇ ਮੈਡਮ ਬਹੁਤ ਫਰਕ ਹੋਣਾ ਤੁਹਾਡੇ ਆਮ ਘਰਾਂ ਦੇ ਨਾਲ, ਕਿਉਂਕਿ ਦੇਖੋ ਤੁਹਾਡਾ ਸਾਰਾ ਕੱਚਾ ਵੀ ਹੈ ਤੇ ਦਰਖਤ ਬਹੁਤ ਜ਼ਿਆਦਾ ਨੇ।
ਹਾਂਜੀ, ਠੰਡਾ ਰਹਿੰਦਾ ਹੈ।
ਨਹੀਂ ਤਾਂ ਲੋਕ ਲਾ ਕੇ ਸੰਗਮਰਮਰ, ਟਾਈਲਾਂ, ਗ੍ਰੇਨਾਈਟ, ਪਤਾ ਨਹੀਂ ਕੀ ਕੁਝ ਲਗਾ ਕੇ ਸਾਰਾ ਉਹ ਤਪਸ਼ ਵਧਾ ਲੈਂਦੇ ਨੇ, ਪਰ ਤੁਹਾਡੇ ਬਹੁਤ ਵਧੀਆ ਨੇਚਰ ਹੈ ਇੱਥੇ।
ਹਾਂਜੀ ਹਾਂਜੀ ਹਾਂ, ਅੰਦਰ ਤਾਂ
ਸਾਨੂੰ ਸਗੋਂ ਅਸੀਂ ਭਾਗਾਂ ਵਾਲੇ ਹਾਂ, ਅੱਜ ਖੁਸ਼ੀ ਹੋ ਰਹੀ ਹੈ ਤੁਹਾਡਾ ਇੰਨਾ ਵਧੀਆ ਅਸੀਂ ਦੇਖ ਕੇ ਇਹ।
ਤੁਹਾਡੀ ਗੱਲਬਾਤ ਤੋਂ ਨਾ ਮੈਡਮ ਸਾਨੂੰ ਲੱਗਦਾ ਵੀ ਤੁਸੀਂ ਨੇਚਰ ਦੇ ਕਿੰਨੇ ਕਲੋਜ਼ ਲੱਗਦੇ ਹੋ।
ਕਲੋਜ਼ ਹੋ।
ਸਾਡਾ ਤੁਹਾਡਾ ਰੋਪੜ ਜ਼ਿਲ੍ਹਾ ਬਹੁਤ ਸੋਹਣਾ, ਹੁਸ਼ਿਆਰਪੁਰ ਹੁਸ਼ਿਆਰਪੁਰ ਜ਼ਿਲ੍ਹਾ ਤੇ ਹਾਂ ਇਹ ਇਸ ਬਹੁਤ ਹਰਿਆਵਲ ਨਾਲ ਭਰੇ ਹੋਏ ਪੰਜਾਬ ਦੇ ਦੋ ਨੇ।
ਵਾਲਾ ਜ਼ਿਲ੍ਹਾ ਸਾਡਾ ਹੁਸ਼ਿਆਰਪੁਰ, ਇਹ ਸਾਰੇ ਇਹ। ਹਾਂਜੀ ਹਾਂਜੀ,
ਚਲੋ ਤੁਸੀਂ ਬਹੁਤ ਸੋਹਣੀਆਂ ਗੱਲਾਂ ਦੱਸੀਆਂ ਤੇ ਸਾਡਾ ਬੜਾ ਮਨ ਲੱਗਿਆ ਵੀ ਤੁਸੀਂ ਇੰਨਾ ਪਿਆਰ ਕਰਦੇ ਹੋ ਨੇਚਰ ਨੂੰ।
thank you ਜੀ। ਅਸੀਂ ਗਾਵਾਂ ਵੀ ਰੱਖੀਆਂ ਹੋਈਆਂ, ਸਾਰਾ ਘਾਹ ਘੂ ਅਸੀਂ ਇੱਥੋਂ ਹੀ ਪਾਈਦਾ ਉਹਨਾਂ ਨੂੰ ਨਾ।
ਉਹ ਅੱਛਾ ਅੱਛਾ ਅੱਛਾ, ਵੈਰੀ ਗੁੱਡ, ਬਹੁਤ ਬਹੁਤ ਸੋਹਣਾ।
ਹਾਂਜੀ ਹਾਂਜੀ
ਅੱਛਾ, ਤੇ ਮੈਮ ਜਿਹੜਾ ਹੁਣ ਆਪਣਾ ਅਗਲਾ ਪ੍ਰੋਗਰਾਮ ਹੈ ਜਿੱਥੇ ਤੁਸੀਂ ਕਹਿੰਦੇ ਸਰਦੂਲ ਜੀ ਦੇ ਜਾਣਾ, ਉਹਦੇ ਲਈ ਆਪਣੀ ਤਿਆਰੀ ਕਿੱਦਾਂ ਆ?
ਹਾਂਜੀ।
ਹੂੰ।
ਨਿੰਬੂ ਨੇ ਕਿੰਨੇ, ਦੇਖੋ ਨਿੰਬੂ ਨਾਲ ਭਰਿਆ ਪਿਆ ਉਧਰ ਵੀ, ਕਾਗਜ਼ੀ ਨਿੰਬੂ।
ਅਰਜਨ ਸਾਹਿਬ ਅਰਜਨ ਸਾਹਿਬ ਦੇ ਲੱਗੇ ਆ ਬੂਟੇ?
ਅਰਜਨ ਛਾਲ ਲੱਗੀ ਹੋਈ ਆ। ਅਰਜਨ ਛਾਲ ਆਪਾਂ ਲਿਆਂਦੀ ਆ,
ਕੱਲ ਮਿਲੇ ਨਹੀਂ ਸੀ, ਆਪਾਂ ਸਪੈਸ਼ਲ ਲਿਆ ਕੇ ਲਾਵਾਂਗੇ ਉੱਥੇ।
ਕਿਉਂਕਿ ਅਰਜਨ ਛਾਲ ਨਾਲ ਨਾ ਹਾਰਟ ਦੀ
ਅਰਜਨ ਦਾ ਕੱਲਾ ਬੂਟਾ ਹੀ ਹੈ।
ਹਾਂ, ਜਿਹੜੀਆਂ ਹੈ
ਬਲੋਕੇਜ ਹੁੰਦੀ ਆ ਜਾਂ ਧੜਕਣ ਧੜਕਣ ਤੇਜ਼ ਹੁੰਦੀ ਹੈ ਜੇ ਨਾ, ਅ, ਜਦੋਂ ਬੰਦੇ ਦੀ ਬੀਪੀ ਵੱਧਦਾ ਜਾਂ ਹਾਰਟ ਦੀ ਬੀਟ ਤੇਜ਼ ਹੁੰਦੀ ਆ, ਕੋਲੇਸਟ੍ਰੋਲ ਆ, ਅਰਜੁਨ ਛਾਲ ਇੰਨੀ ਚੰਗੀ ਹੈ ਕਿ ਉਹਦਾ ਛ- ਛਿੱਲ ਲਾ ਕੇ, ਉਹਨੂੰ ਪੀਸ ਕੇ ਬਸ ਉਹਦੀ ਚਾਹ ਬਣਾ ਕੇ ਪੀਓ,
ਅਰਜਨ ਅਰਜਨ ਦਾ ਕੱਲਾ ਬੂਟਾ ਹੀ ਹੈ ਅਰਜਨ ਛਾਲ ਵਾਲਾ।
ਅੱਛਾ ਜੀ।
ਉਬਾਲ ਕੇ, ਉਹ ਤੁਹਾਡੀ ਬਲੋਕੇਜ ਠੀਕ ਹੋ ਜਾਂਦੀ ਆ।
ਅਸ- ਅਸੀਂ ਪੀਂਦੇ ਰਹਿੰਦੇ ਹਾਂ ਜੀ, ਅਸੀਂ
ਅੱਛਾ।
ਤੇ ਹਾਂਜੀ, ਤੇ ਨਾਲੇ ਉਹ ਧੜਕਣ ਜੇ ਤੁਹਾਡੀ ਤੇਜ਼ ਹੁੰਦੀ ਉਹਨੂੰ ਵੀ ਕੰਟਰੋਲ ਕਰਦਾ ਹੋ ਨਾ।
ਬਹੁਤ ਪੀਂਦੇ ਹਾਂ। ਤੁਹਾਡੇ ਉੱਥੇ ਸੂਬਾ ਨਹੀਂ ਹੈ? ਉੱਥੇ ਬੜੀ ਦੋ ਤਿੰਨ ਬੂਟੇ ਲੱਗੇ ਨੇ ਅਰਜਨ ਸਾਹਿਬ।
ਸਾਰੇ ਬੂਟੇ ਆਪਾਂ ਨੂੰ ਫਾਇਦਾ ਹੀ ਦਿੰਦੇ। ਨਿੰਮ ਵੀ ਦੇਖ ਲਓ ਤੁਸੀਂ, ਬਰਸਾਤਾਂ 'ਚ ਦੋ ਤਿੰਨ ਪੱਤੇ ਹਫ਼ਤੇ 'ਚ ਖਾ ਲਓ, ਤੁਹਾਡੇ ਫੋੜਾ ਫਿੰਸੀ ਨਹੀਂ ਹੁੰਦੀ, ਖੂਨ ਸ਼ੁੱਧ ਹੋ ਜਾਂਦਾ ਤੁਹਾਡਾ।
ਹਾਂ,
ਸ਼ੂਗਰ ਵਾਲਿਆਂ ਵਾਸਤੇ ਬਹੁਤ ਚੰਗੀ, ਜ਼ਿਆਦਾ ਵੀ ਨਹੀਂ ਖਾਣੀ ਚਾਹੀਦੀ, ਅੱਖਾਂ ਵੀ ਫਿਰ ਅਸਰ ਕਰਦੀ ਅੱਖਾਂ ਤੇ।
ਹੂੰ।
ਬਸ ਹਫ਼ਤੇ 'ਚ ਇੱਕ ਅੱਧਾ ਦੋ ਤਿੰਨ ਪੱਤੇ ਤੋੜ ਕੇ ਖਾ ਲਓ ਬਸ।
ਇਹ ਸਾਰੀ ਨੇਚਰ ਇਨਸਾਨ
ਮੈਂ ਮੈਂ
ਨਿੰਮ ਦੀ ਦਾਤਣ ਕਰੋ।
ਨੂੰ।
ਮੈਂ ਭੈਣ ਜੀ ਅ, ਗਮਲੇ 'ਚ ਨਾ ਜਵੈਣ ਲਾ ਲਈ।
ਹਾਂਜੀ, ਹਾਂ, ਆਹ ਦੇਖੋ ਕਿੰਨਾ ਵਧੀਆ ਲੱਗਦਾ ਨਾ, ਉਹ ਵੀ ਪਿਆਰ ਪਿਆਰ ਕਰਨ ਵਾਸਤੇ ਆ ਰਿਹਾ ਵੀ।
ਜਿਵੇਂ ਅੱਜ ਕੱਲ੍ਹ ਇਨਫੈਕਸ਼ਨ ਦੀ ਇਨਫੈਕਸ਼ਨ ਦਾ ਇਨਫੈਕਸ਼ਨ ਦਾ ਕਿੰਨਾ ਚੱਲਦਾ। ਉਹ ਜ਼ਿਆਦਾ ਦੋ ਤਿੰਨ ਬੂਟੇ ਪ- ਪੱਤੇ ਨਾ ਜ- ਜਮੈਣ ਦੇ ਪਾਲ ਕੇ ਪਾ ਲੈਂਦੇ ਆ ਪਾਣੀ 'ਚ।
ਹਾਂ, ਉਹਦੇ ਚੌੜੇ ਚੌੜੇ ਪੱਤੇ ਹੁੰਦੇ ਆ ਨਾ, ਬੜੇ ਖੁਸ਼ਬੂ ਬੜੀ ਸੋਹਣੀ ਹੁੰਦੀ ਆ।
ਮੈਂ ਕਹਿੰਦਾ ਪੇਟ ਇੰਨਾ ਸਹੀ ਰਹਿੰਦਾ। ਹਾਂ, ਚੌੜੇ ਚੌੜੇ ਪੱਤੇ, ਇੰਨੀ ਟੇ- ਚਾਹ ਵੀ ਇੰਨੀ ਟੇਸਟੀ ਹੈ ਨਾ।
ਜਿਹੜੇ ਸਾਨੂੰ ਹਨਾ ਤੁਹਾਡੇ ਫੇਫੜੇ ਸਾਫ਼ ਹੁੰਦੇ ਆ।
ਹੂੰ,
ਇੱਕ ਫੋਟੋ ਨਾ ਇੱਥੇ ਇੱਥੇ ਖਿੱਚ ਲਓ ਸਾਰੀ ਗਰੁੱਪ ਫੋਟੋ ਇੱਕ ਇੱਥੇ, ਦੇਖੋ ਵਧੀਆ ਬਹੁਤ ਸੋਹਣੀ ਫੋਟੋ ਆਊਗੀ।
ਉਹਦਾ ਬਹੁਤ ਵਧੀਆ ਲੱਗਦੇ ਨੇ।
ਆਜੋ ਫਿਰ।
ਔਨ ਕਰਨੇ ਨੇ ਆਪਾਂ।
ਸਾਰੇ ਇੱਕ।